ਮੈਂ ਤੁਹਾਨੂੰ ਪਹਿਲਾ ਕੰਮ ਕਰੂੰਗਾ, ਜਿੰਨੇ ਆਪਣੇ ਦਰਿਆ ਹੈ, ਸਾਰਿਆਂ ਤੇ ਪੱਕੇ ਸੀਮੈਂਟ ਦੇ ਬੰਨ੍ਹ ਬਣਾਏ ਜਾਣਗੇ, ਪੱਕਾ ਇਲਾਜ ਕਰ ਦੂੰ, ਜਿਵੇਂ ਸੜਕਾਂ ਦਾ ਕੀਤਾ ਸੀ, ਜਿਵੇਂ ਬਿਜਲੀ ਪੂਰੀ ਕੀਤੀ ਸੀ ਮੈਂ। ਮੈਨੂੰ ਜਦੋਂ ਮੈਂ ਕਿਹਾ ਸੀ ਨਾ ਬਿਜਲੀ ਪੂਰੀ ਕਰ ਦੂੰਗਾ, ਲੋਕੀ ਕਹਿੰਦੇ ਕਾਂਗਰਸੀ ਐਵੇਂ ਮਰੀ ਜਾਂਦਾ। ਅੱਜ ਤੱਕ ਮੈਂ ਜੋ ਕਿਹਾ ਮੈਂ ਪੂਰਾ ਕੀਤਾ। ਪਿੰਡਾਂ ਤੇ ਪਿੰਡਾਂ 'ਚ ਫੈਸਲਾ ਕਰ ਲਓ ਕਿ ਅਸੀਂ ਇਕੱਲੇ ਖਾਲਸਾ ਪੰਥ ਦੀ ਪਾਰਟੀ ਪੰਜਾਬ ਦੀ ਆਪਣੇ ਕੌਮ ਦੀ ਜਥੇਬੰਦੀ ਦਾ ਬੂਥ ਲੱਗੂਗਾ, ਹੋਰ ਕਿਤੇ ਨਹੀਂ, ਕਿਸੇ ਦਾ ਨਹੀਂ ਲੱਗਣ ਦੇਣਾ ਆਪਾਂ।
ਬੋਲੇ ਸੋ।
ਪਰਮਾਤਮਾ ਮਿਹਰ ਕਰੇ, ਆ 1.5 ਸਾਲ ਰਹਿ ਗਿਆ, ਫਿਰ ਤੋਂ ਕੌਮ ਦੀ ਪਾਰਟੀ ਨੂੰ ਸੇਵਾ ਮਿਲੇ। ਮੈਂ ਤੁਹਾਨੂੰ ਪਹਿਲਾ ਕੰਮ ਕਰੂੰਗਾ, ਜਿੰਨੇ ਆਪਣੇ ਦਰਿਆ ਹੈ, ਸਾਰਿਆਂ ਤੇ ਪੱਕੇ ਸੀਮੈਂਟ ਦੇ ਬੰਨ੍ਹ ਬਣਾਏ ਜਾਣਗੇ, ਪੱਕਾ ਇਲਾਜ ਕਰ ਦੂੰ, ਜਿਵੇਂ ਸੜਕਾਂ ਦਾ ਕੀਤਾ ਸੀ, ਜਿਵੇਂ ਬਿਜਲੀ ਪੂਰੀ ਕੀਤੀ ਸੀ ਮੈਂ। ਮੈਨੂੰ ਜਦੋਂ ਮੈਂ ਕਿਹਾ ਸੀ ਨਾ ਬਿਜਲੀ ਪੂਰੀ ਕਰ ਦੂੰਗਾ, ਲੋਕੀ ਕਹਿੰਦੇ ਕਾਂਗਰਸੀ ਐਵੇਂ ਮਰੀ ਜਾਂਦਾ। ਅੱਜ ਤੱਕ ਮੈਂ ਜੋ ਕਿਹਾ ਮੈਂ ਪੂਰਾ ਕੀਤਾ। ਮੈਨੂੰ ਕਹਿੰਦੇ ਸੀ ਇੰਨੀਆਂ ਸੜਕਾਂ ਕਿਵੇਂ ਬਣ ਜਾਣਗੀਆਂ, ਸੀਮੈਂਟ ਦੀਆਂ ਕਿਵੇਂ ਬਣ ਜਾਣਗੀਆਂ, ਬਣਾ ਕੇ ਦਿੱਤੀਆਂ ਕਿ ਨਹੀਂ? ਮੈਂ ਤਾਂ ਪਾਣੀ ਵਾਲੀ ਬੱਸ ਵੀ ਚਲਾਤੀ ਸੀ ਤੁਹਾਡੇ। ਮੈਂ ਤੁਹਾਨੂੰ ਦੱਸਦਾ, ਆਹ ਜਿੰਨੇ ਨੁਕਸਾਨ ਹੁੰਦਾ ਆਪਣੇ ਕਿਸਾਨਾਂ ਦਾ, ਗਰੀਬਾਂ ਦਾ, ਪਿੰਡਾਂ ਦੇ ਪਿੰਡ ਤਬਾਹ ਹੋ ਰਿਹਾ ਹੈ। ਮੈਂ ਸਾਰੇ ਪੰਜਾਬ ਨੂੰ ਮੈਂ ਵਾਅਦਾ ਕਰਦਾ, ਮੇਰੀ ਅੱਜ ਬਿਆਨ ਨੋਟ ਕਰ ਲਿਓ, ਜਿਸ ਦਿਨ ਸਰਕਾਰ ਆ ਗਈ, ਸਾਲ 1.5 ਸਾਲ ਦੇ ਅੰਦਰ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਜਿੰਨੇ ਆ ਦਰਿਆ ਆਪਣੇ ਸਾਰੇ ਨੂੰ ਚੈਨਲ ਕਰਕੇ ਪੱਕੇ ਜਿਵੇਂ ਸੀਮੈਂਟ ਡੈਮ ਬਣਦੇ, ਉਹ ਸਾਰਾ ਡੈਮੀਕਰਨ ਅਸੀਂ ਕਰ ਦਾਂਗੇ।
ਬੋਲੇ ਸੋ।
6-7 ਹਜ਼ਾਰ ਕਰੋੜ ਲੱਗਣੇ, ਕੋਈ ਸਰਕਾਰਾਂ ਵਾਸਤੇ ਵੱਡੀ ਗੱਲ ਨਹੀਂ, ਸੋਚ ਵੱਡੀ ਹੋਣੀ ਚਾਹੀਦੀ ਹੈ। ਬਾਕੀ ਜਿਹੜੀਆਂ ਜਿਹੜੀਆਂ ਹੁਣ ਮੈਂ ਦੇਖਿਆ ਸਕੀਮਾਂ ਹੈ ਗਰੀਬਾਂ ਵਾਸਤੇ, ਆਟਾ ਦਾਲ, ਸ਼ਗਨ, ਪੈਨਸ਼ਨ ਸਾਰੀਆਂ ਬੰਦ ਹੈ, ਉਸੇ ਦਿਨ ਚਾਲੂ ਹੋ ਜਾਣਗੀਆਂ। ਨਾਲੇ ਇੱਕ ਹੋਰ ਗੱਲ ਹੈ, ਤੁਹਾਡੇ ਕੋਲ ਕਿਸੇ ਕੋਲ ਟਿਊਬਵੈੱਲ ਕਨੈਕਸ਼ਨ ਹੈ ਨਹੀਂ? ਕਿੰਨਾ ਕੋਲ ਹੈ ਨਹੀਂ? ਕਿ ਹੈਗੇ ਸਾਰਿਆਂ ਕੋਲੇ? ਜਿੰਨਾ ਕੋਲੇ ਨਹੀਂ ਹੈ, ਪਹਿਲੇ ਦਿਨ ਹੀ ਸਾਰਿਆਂ ਨੂੰ ਇੱਕ ਵਾਰ ਸਾਰਿਆਂ ਨੂੰ ਇੱਕ ਇੱਕ ਟਿਊਬਵੈੱਲ ਕਨੈਕਸ਼ਨ ਅਸੀਂ ਦੇਵਾਂਗੇ। ਮੈਂ ਤਾਂ ਕਹਿਣ ਦਾ ਭਾਵ, ਤੁਸੀਂ ਜਾਣਦੇ ਹੋ ਅਕਾਲੀ ਦਲ ਸਰਕਾਰ ਦਾ ਮਤਲਬ ਕੀ ਹੈ? ਰਾਜ ਤੁਹਾਡਾ ਹੋਣਾ ਹੈ, ਪੰਜਾਬ ਦੇ ਖਜ਼ਾਨੇ ਦਾ ਮੂੰਹ ਤੁਹਾਡੇ ਪਿੰਡਾਂ ਤਰਫ ਹੋਣਾ ਹੈ, ਇਹਨਾਂ ਵਾਂਗੂ ਨਹੀਂ। ਇਸ ਕਰਕੇ ਮੈਂ ਬੇਨਤੀ ਕਰਦਾ ਬੀਬੀ ਜੀ ਨੂੰ ਵੋਟ ਪਾ ਕੇ, ਤੱਕੜੀ ਚੋਣ ਨਿਸ਼ਾਨ ਹੈ, ਇੱਕ ਪਾਸੇ ਹੋ ਜਾਓ। ਇੱਥੋਂ ਤੂਫਾਨ ਸ਼ੁਰੂ ਹੋਊਗਾ ਜਿਹੜਾ ਝਾੜੂ ਵਾਲੇ ਤੇ ਕਾਂਗਰਸੀਆਂ ਤੇ ਦੂਜੇ ਵਿਰੋਧੀਆਂ ਸਾਰੇ ਗੱਦਾਰਾਂ ਨੂੰ ਉਡਾ ਦੂਗਾ। ਮੈਨੂੰ ਤੁਹਾਡੇ ਤੇ ਬੜਾ ਆਸ ਤੇ ਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।